Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਮੈਂ ਤੁਹਾਨੂੰ PSSSB group D recruitment 2025 ਬਾਰੇ ਦੱਸਣ ਜਾ ਰਹੀ ਹਾਂ, ਜਿਸ ਦੇ ਟੋਟਲ 331 ਪੋਸਟਾਂ ਆਈਆਂ ਨੇ। PSSSB ਯਾਨੀ ਕਿ ਪੰਜਾਬ ਸਬਆਰਡੀਨੇਟ ਸਿਲੈਕਸ਼ਨ ਬੋਰਡ ਦੀ ਭਰਤੀ ਹੈ, ਜਿਸ ਵਿੱਚ 18,000 ਤੋਂ ਲੈ ਕੇ 56,000 ਤੱਕ ਤੁਹਾਨੂੰ ਸੈਲਰੀ ਮਿਲਣ ਵਾਲੀ ਆ। ਇਸ ਵਿੱਚ ਸੇਵਾਦਾਰ, ਚੌਕੀਦਾਰ, ਫਿਸ਼ਰਮੈਨ, ਸਵੀਪਰ, ਮਾਲੀ ਤੇ ਲੈਬੋਰਟਰੀ ਅਟੈਂਡੈਂਟ ਦੀ ਭਰਤੀ ਆਈ ਆ, ਜਿਹੜੀ ਕਿ 21 ਨਵੰਬਰ ਤੋਂ ਅਪਲਾਈ ਹੋਣੇ ਸਟਾਰਟ ਹੋ ਕੇ 15 ਦਸੰਬਰ ਤੱਕ ਅਪਲਾਈ ਹੋਣੇ ਨੇ। 17 ਦਸੰਬਰ ਇਸ ਦੀ ਫੀਸ ਭਰਨ ਦੀ ਆਖਰੀ ਮਿਤੀ ਆ। ਬਾਕੀ ਦੀ ਡਿਟੇਲ ਦੀ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਜੋ ਫੀਸ ਰੱਖੀ ਗਈ ਹੈ, ਜਨਰਲ, ਫਰੀਡਮ ਫਾਈਟਰ, ਡਿਪੈਂਡੈਂਟ ਵਾਲਿਆਂ ਲਈ 1000 ਰੁਪਏ ਫੀਸ ਆ। SC, BC, EWS category ਲਈ, ਜਿਹੜੇ ਕਿ ਪੰਜਾਬ ਦੇ ਨੇ, ਉਹਨਾਂ ਲਈ 250 ਰੁਪਏ ਹੈਗੀ। ਐਕਸ ਸਰਵਿਸਮੈਨ ਤੇ ਡਿਪੈਂਡੈਂਟ ਲਈ 200 ਰੁਪਏ ਹੈਗੀ ਤੇ ਜਿਹੜੀ ਕਿ ਡਿਸੇਬਿਲਟੀ ਵਾਲੇ ਨੇ, ਉਹਨਾਂ ਲਈ 500 ਰੁਪਏ ਫੀਸ ਰੱਖੀ ਗਈ ਆ। 18 ਸਾਲ ਤੋਂ ਲੈ ਕੇ ਸਾਰੇ ਕੈਟਾਗਰੀਜ਼ ਲਈ ਵੱਧ ਤੋਂ ਵੱਧ ਤੁਸੀਂ 37 ਸਾਲ ਤੱਕ ਅਪਲਾਈ ਕਰ ਸਕਦੇ ਹੋ, ਪਰ SC, BC ਨੂੰ 42 ਸਾਲ ਦੀ ਛੋਟ ਆ ਤੇ ਇਸ ਵਿੱਚ ਏਜ ਰਿਲੈਕਸੇਸ਼ਨ ਰੂਲਸ ਦੇ ਮੁਤਾਬਿਕ ਤੁਹਾਨੂੰ ਦਿੱਤੀ ਜਾਊਗੀ। ਐਲੀਜੀਬਿਲਿਟੀ ਦੀ ਗੱਲ ਕਰ ਲਈਏ, ਤੁਹਾਡੇ ਕੋਲ 10ਵੀਂ ਪਾਸ ਹੋਣਾ ਜ਼ਰੂਰੀ ਹੈ ਤੇ ਪੰਜਾਬੀ ਸਬਜੈਕਟ 10ਵੀਂ ਵਿੱਚੋਂ ਪਾਸ ਕੀਤਾ ਹੋਣਾ ਜ਼ਰੂਰੀ ਹੈ ਤੇ ਕੁਆਲੀਫਿਕੇਸ਼ਨ ਤੁਹਾਡੀ ਲਾਸਟ ਡੇਟ ਤੋਂ ਪਹਿਲਾਂ ਪੂਰੀ ਹੋਣੀ ਜ਼ਰੂਰੀ ਆ। ਇਹ ਜੋ ਬੇਸਿਕ ਡਿਟੇਲਸ ਨੇ ਇਸ ਪੋਸਟ ਦੀਆਂ। ਤੁਸੀਂ ਘਰ ਬੈਠੇ ਰੋਜ਼ਾਨਾ ਆਉਂਦੀਆਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਸਾਡੇ ਚੈਨਲ ਸਬਸਕ੍ਰਾਈਬ ਕਰਕੇ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਜਿੰਨੇ ਵੀ 10ਵੀਂ ਪਾਸ ਕੈਂਡੀਡੇਟਸ ਨੇ, ਉਸ ਪੋਸਟ ਨੂੰ ਅਪਲਾਈ ਕਰ ਸਕਣ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ। ਘਰ ਬੈਠੇ ਤੁਸੀਂ ਆਪਣੀ ਪੋਸਟ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਸਾਰੀ ਡਿਟੇਲ ਨੂੰ ਚੈੱਕ ਕਰ ਸਕਦੇ ਹੋ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਸਿੱਖਣ ਲਈ ਸੰਪਰਕ ਕਰੋ।